ਉਹ ਖਜਾਤਾ ਮੁੰਡਾ ਉਹਦਾ। ਉਹ ਠੀਕ।
ਚੱਲੀਏ ਓਏ ਆਪਾਂ ਕੱਲ ਨੂੰ ਫਿਲਮ ਵੇਖਣ।
ਕਿੱਥੇ ਚੱਲ ਚੱਲਾਂਗੇ, ਐਂ ਕਰਾਂਗੇ ਆਪਾਂ ਸਿਨੇਮੇ ਦੇ ਬਾਹਰ ਮੋਬਾਈਲ ਲੈ ਕੇ ਬਹਿ ਜਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dilpreet Gagra. ਹਾਂਜੀ, ਅੱਜ ਆਪਾਂ ਲੱਗੇ ਆਪਣੇ ਮਾਮੇ ਦੇ ਮੁੰਡੇ ਨਾਲ ਪ੍ਰੈਂਕ ਕਰਨ
ਅੱਛਾ।
ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਫਨੀ ਹੋਣ ਵਾਲੀ ਵੀਡੀਓ ਅੱਜ ਦੀ। ਦਿਖਾਉਣਾ ਤੁਹਾਨੂੰ, ਤੰਗ ਕਰਾਂਗੇ ਆਪਾਂ ਨੂੰ ਵੱਧ ਤੋਂ ਵੱਧ। ਮਾਮੇ ਦਾ ਮੁੰਡਾ ਆਇਆ ਹੋਇਆ ਛੋਟਾ, ਦਿਖਾਉਣਾ ਤੁਹਾਨੂੰ, ਬਣੇ ਰਹੋ ਵੀਡੀਓ ਨਾਲ।
ਕੀ ਲੱਗਦਾ?
ਤੂੰ ਤਾਂ ਭੱਜਦੀ ਕਾਹਤੇ ਆ? ਭੱਜਦੀ ਕਿਉਂ ਆ? ਮੂੰਹ ਦੇਖੀ ਹੁਣ ਆਇਆ
ਜ਼ਿਆਦਾ
ਨਹੀਂ ਮੂੰਹ ਤੇਰਾ ਇਹ ਮਧਾਣੀ ਰੱਖੀ ਹੁੰਦੀ ਹੈ। ਚੱਕ ਲਿਆ ਮੋਟਰਸਾਈਕਲ ਚਲਾਉਣਾ ਆਉਂਦਾ?
ਚਲੋ ਬੈਠੋ, ਕਰ ਜਾ।
ਬਗਾ ਰੱਬ ਦਾ ਨਾਂ, ਰੱਬ ਦਾ ਨਾਂ।
ਚੱਲ ਚਲੋ। ਕੀ ਹੋ ਗਿਆ?
ਮੈਂ ਲੱਤਾਂ ਹੀ ਕਾਹਤੇ ਕੰਬੀ ਜਾਂਦੀਆਂ ਨੇ?
ਲੱਤਾਂ ਕੰਬ ਰਹੀਆਂ ਨੇ। ਡਰਾਈਵਰ ਫੇਰ ਕੱਬਾ।
ਆਪਣੇ ਬਾਬੇ ਬੂਬੇ ਤੇ ਆਲਾ ਪੀਰ ਬਾਬਾ ਜਿਹੜੇ ਤੇ ਆਉਣੇ ਆ, ਡਰਾਈਵਰ ਤਕੜਾ ਅੱਜ। ਤੂੰ ਸੇਠ
ਦੇਖ ਲੈ।
ਚਲਾ ਲੇਗਾ?
ਚਲਾ ਲੈਣਾ।
ਪੱਕੀ ਗੱਲ ਆ। ਐਵੇਂ ਆ ਜੋ ਕਿਤੇ ਕੱਦੂ ਵੀ ਨਹੀਂ ਨਾ ਕਰਦੇ।
ਕਿੱਧਰ ਜਾਣਾ ਆਪਾਂ ਬਾਬੇ?
ਸਿੱਧੇ ਹੀ ਕੱਢਦੇ ਖੇਤਾਂ 'ਚ ਨੂੰ,
ਰਾਸਤਾ ਪਤਾ ਨਹੀਂ।
ਦੱਸ ਤਾਂ ਸਹੀ।
ਇੱਧਰ ਨੂੰ ਮੋੜ ਦੇ, ਇੱਧਰ ਨੂੰ ਨਹੀਂ, ਗਾਂ ਨੂੰ ਸੜਕ ਸੜਕ ਮੋੜੀ ਤੇ ਉੱਥੇ ਮੋੜਦੀ।
ਠੀਕ ਆ। ਯਾਰ ਇੰਨਾ ਤਾਂ ਪਤਾ
ਸੁਭਾਅ ਪਤਾ ਤੈਨੂੰ,
ਇੰਨਾ ਵੀ ਚਾਹੀਦਾ।
ਡਰ ਜੇ ਲੱਗਦਾ ਤੈਨੂੰ। ਉਹ ਵਿੱਚ ਨਾ ਮਰੀ, ਤੇਰੇ ਵਰਗਾ ਉਹ ਆ।
ਪਤਾ ਹੈ।
ਮੂੰਹ ਆਏ ਤੈਨੂੰ ਡਰੇਗਾ ਤੇ ਬੈਠਾ?
ਡਰਿਆ ਤੁਸੀਂ ਹੋਏ ਹੋ, ਮੈਂ ਨਹੀਂ।
ਅਸ ਤਾਂ ਡਰਨਾ ਹੀ ਆ, ਜਮਜੂਤ ਤੇ ਝੋਟੇ ਤੇ ਬੈਠੇ ਅੱਜ।
ये बड़ी अच्छी बात कही आप।
ਦੇਖ ਲਓ ਡਰਾਈਵਿੰਗ ਸਕਿੱਲਸ।
ਭਾਈ ਲੱਤਾਂ ਕੰਬਣ ਜਾਂਦੇ ਮੇਰੀਆਂ ਸਹੀ ਨਾ। ਫੜਾ ਤਾਂ ਦਿੱਤਾ ਹੀ ਇਹਨੂੰ। ਤੁਸੀਂ ਦਿਮਾਗ ਦੇਖ ਸਕਦੇ ਹੋ, ਸ਼ਰਟ ਆ ਪਤਾ ਹੀ ਪਤਾ ਨਹੀਂ ਕੀ ਪਾਈ, ਕਿਹਦੀ ਬਣਾਇਆ ਚੱਕ ਕੇ ਪਾ ਲਈ। ਦੇਖ ਲਾ, ਦੋ ਟਾਈਮ ਡਰਾਇਰ ਲਾਉਂਦਾ ਇਹ।
ਓਏ ਆਟਾ।
ਆ ਮੋੜ ਦੇਖੀ ਕਿਵੇਂ ਕੱਟਣਾ ਇਹਨੇ। ਇੱਧਰ ਨੂੰ, ਇੱਧਰ ਨੂੰ ਨਹੀਂ, ਸੜਕ ਸੜਕ ਜੀ।
ਤੂੰ ਤਾਂ ਦੇਖੀ ਮੋੜ ਕੱਟਦਾ
ਹੌਲੀ ਬੱਬੇ, ਸੋ ਸੱਚੇ ਪਾਤਸ਼ਾਹ ਪਰਮਾਤਮਾ, ਇੱਥੇ ਚੜਾਵਾਂਗੇ ਬਸ, ਮਾਲਕ ਤੱਕ ਬਚਾ ਦੂੰ। ਪਿੱਛੇ ਹੀ ਹੋ ਰਹੀ ਮੈਂ ਜੀ, ਛਾਲ ਮਾਰਦੀ ਜਦੇ।
ਇਹ ਲੱਗ ਗਿਆ।
ਅੰਕਲ ਦੇ ਵਿੱਚ ਨਾ ਮਾਰੀ, ਸੜਕ ਚੜ ਕੇ ਚੱਲੀ। ਹਾਂ, ਸੁਣਦੀ ਨਹੀਂ ਕਿਉਂ? ਓਏ ਓਏ ਓਏ,
ਤੂਤਾ ਹੈ, ਤੂਤਾ ਹੈ, ਤੂਤੇ ਦਾ ਫੈਨ ਹੈ।
ਆਂਟੇ ਦੇ ਵਿੱਚ ਨਾ ਮਾਰੀ, ਕਿਤੇ ਪੰਡ ਮੇਰੇ ਸਿਰ ਤੇ ਹੋਵੇ। ਆਂਟੀ ਅੱਜ ਪਹਿਲੀ ਰੁਕ ਗਈ, ਦੇਖ ਲਾ। ਕਹਿੰਦੀ ਪੁੱਤ ਇੱਧਰ ਨੂੰ ਹੋ, ਕਹਿੰਦੀ ਕੀ ਸੁਣਦੀ ਐ, ਇੱਧਰ ਨੂੰ ਹੋ ਜਾ। ਹਾਰਨ ਨਾ ਮਾਰ ਦੇ, ਚਿੱਤਰ ਨਾ ਪਵਾ ਦੀ। ਸਾਡੇ ਨਾਲ ਸਾਨੂੰ ਦੇਖ ਕੇ ਹਾਰਨ ਮਾਰਦੇ ਨੇ। ਉਹਨਾਂ ਦੇ ਵਿੱਚ ਹੀ ਕੱਢਦੀ, ਜਿਹੜਾ ਉਹ ਨਹੀਂ ਆਉਂਦੇ ਦੋ ਅੰਕਲ, ਉਹਨਾਂ ਦੇ ਵਿੱਚ ਹੀ ਕੱਢਦੀ। ਜਿਵੇਂ ਟਾ ਇਹ ਟਾਰਜਨ ਸਮਝੀ ਤੂੰ, ਇਹ ਵੀ ਪਤਲਾ ਹੋ ਜਾਂਦਾ ਪਰ ਅਸੀਂ ਨਹੀਂ ਪਤਲੇ ਹੋਣ ਲੱਗਾ।
ਸ਼ੌਕ। ਆਜੋ ਆਜੋ ਆਜੋ, ਸਵਾਗਤ।
ਆ ਜਾ ਆ ਜਾ ਆ ਜਾ।
ਲੈ
ਲੈ ਲੈ,
ਲੈ ਲੈ,
ਹੋ ਗਿਆ ਸੀ, ਹੋ ਗਿਆ ਸੀ ਟੱਡਾ ਜਿਹਾ। ਉਹ ਮੂਹਰੇ ਉਹ ਨੇ ਟੋਏ ਜੇ, ਸਾਹਮਣੇ ਦੇਖ ਲਾ।
ਦੇਖਦੇ ਕਿੱਥੇ ਜਾ ਕੇ ਮੋਟਰਸਾਈਕਲ ਲਾਉਂਦਾ ਹੁਣ।
ਦੇਖ
ਆ ਲੈ, ਆ ਕਿੱਥੇ ਲੱਤ ਲਗੋ ਕੇ।
ਲਾ ਦੇ ਸਟੈਂਡ ਲਾ ਤਾ।
ਹਵਾ 'ਚ ਖੜਾ ਉਹ।
ਚੈੱਕ ਕਰ ਲਾ, ਉਹ ਮਹਿੰਗੇ ਨੇ ਨਾ, ਦੋ ਤਿੰਨ ਵਾਰ ਦੇਖਣਾ ਪੈਂਦਾ। ਮੱਥਾ ਟੇਕ ਗਰਾਊਂਡ ਨੂੰ ਚੱਲਿਆ, ਮੂੰਹ ਚੱਕ ਉਧਰ ਨੂੰ ਟੇਕ ਟੇਕ ਬਾਬੇ ਮੱਥਾ ਟੇਕੀ ਦਾ ਹੁੰਦਾ। ਸਾਨੂੰ ਵੀ ਟੇਕ।
ਜਵਾਕ ਖੇਡਣ ਲੱਗੇ ਨੇ। ਘੱਟ ਆ ਯਾਰ ਅੱਜ, ਭੀੜ ਹੀ ਹੈ ਨਾ ਗਰਾਊਂਡ 'ਚ।
ਮੁੜ ਮੁੜ ਯਾਦ ਆਵੇ ਗਰਾਊਂਡ ਜੀ, ਮੁੜ ਮੁੜ ਯਾਦ ਆਵੇ ਗਰਾਊਂਡ ਜੀ, ਪੰਜਾਬ ਦਾ ਗਰਾਊਂਡ ਜੀ। ਸਤਿ ਸ੍ਰੀ ਅਕਾਲ ਵੀਰੇ।
ਕੀ
ਹੂੰ
ਨਹੀਂ ਉਦੋਂ ਹੀ ਗਿਆ ਸੀ ਜਦ ਪਹਿਲਾਂ ਸੀ।
ਸਾਹਿਬ ਆ ਗਏ ਸਾਡੇ ਕੋਚ ਸਾਹਿਬ ਜੀ। ਮੁੜ ਮੁੜ ਯਾਦ ਆਵੇ ਸਾਡਾ ਕੋਚ ਸਾਹਿਬ ਜੀ।
ਯਾਦ।
ਸਤਿ ਸ੍ਰੀ ਅਕਾਲ ਜੀ।
ਉਹ ਤਾਂ ਇੰਨੇ ਜੱਗੇ ਕਾਹਦੇ ਪਾ ਲਏ?
ਠੰਡ ਬਹੁਤ ਆ, ਸ਼ਿਮਲੇ ਸਾਈਡ ਆਇਆ ਇਹ। ਦੱਸ ਦੇ ਇਹਨੂੰ।
ਕਿੱਥੋਂ ਆਇਆ?
ਹਾਂ, ਹੋਣਾ ਨਹੀਂ
ਆ ਇਹਦੇ ਕੋਲ ਜਾ ਕੇ ਗਿਆ।
ਹੈ। ਗਰਮੀ ਗਰਮੀ ਹੋ ਗਈ ਬਈ ਮਿਹਨਤ ਲਾ ਕੇ। ਆ ਬਿਨਾਂ ਮਿਹਨਤ ਹੀ ਗਰਮੀ ਹੋਈ ਜਾਂਦਾ। ਓਏ, ਆ ਬਿਨਾਂ ਮਿਹਨਤ ਵੀ ਗਰਮੀ ਹੋਈ ਜਾਂਦਾ, ਪਤਾ ਨੀ ਬਾਰ ਬਾਰ ਮੂੰਹ ਧੋਈ ਜਾਂਦਾ ਇਹ। ਆ ਜਾਂਦਾ ਗਰਾਊਂਡ, ਡੱਕਾ ਤੋੜਨਾ ਨਹੀਂ ਝਾਕਦਾ ਦੇ ਕਿਵੇਂ ਹੁਣ। ਹੈਂ, ਕਿਉਂ ਨਹੀਂ ਬੋਲਦੀ ਹੁਣ? ਗੁੱਸੇ ਆ? ਗੁੱਸੇ ਆ? ਓ ਗੁੱਸੇ ਆ? ਓ ਬੋਲਦਾ ਨਹੀਂ, ਗੁੱਸੇ ਆ?
ਹੂੰ ਨਾ।
ਮੈਂ ਕਿਹਾ ਹੋਣਾ ਜੇ ਹੋ ਜਾ ਫਿਰ, ਫਿਰ ਕੀ ਹੋ ਜੂ ਜੇ ਹੋ ਵੀ ਗਿਆ। ਚਲੋ ਖਾਲੀ ਚਲਾਈ ਜਾਂਦਾ ਹੈ।
ਹੋਰ ਭਰ ਕੇ ਚਲਾਉਣੀ ਆ।
ਇਹ ਪਤਾ ਵੀਡੀਓ ਬਣਨ ਲੱਗ ਗਈ, ਛੇਤੀ ਛੇਤੀ ਲੱਗ ਗਿਆ, ਜਿੱਦਾਂ ਥੱਕਿਆ ਪਿਆ। ਮੂੰਹ ਦੇਖੋ ਇਹਦਾ,
ਮੂੰਹ ਵਰਗਾ ਮੂੰਹ ਆ ਤੇਰਾ, ਮਾਂ ਤਾਂ ਨਹੀਂ।
ਵਾਹ, ਮੂੰਹ ਵਰਗਾ ਤੇਰਾ ਮੂੰਹ ਆ,
ਫੋਨ ਚਲਾ ਕੇ ਡਾਰਕ ਸਰ।
ਗੋਡੇ ਵਰਗਾ ਤੇਰਾ ਮੂੰਹ ਆ,
ਓਏ,
ਤੇਰਾ ਕੂਣੀ ਵਰਗਾ।
ਕੂਣੀ ਵਰਗਾ ਤਾਂ ਹੈਗਾ ਤੂੰ ਗੋਡਿਆਂ 'ਚ।
ਹਾਂ। ਹੋਰ
ਕਿੱਦਾਂ ਹੱਸਦਾ ਹੁੰਦਾ?
ਮੂੰਹ ਨਾਲ।
ਤਾਂ ਹੱਸ ਕੇ
ਓਏ ਅਮਰਿਤ, ਕਿੱਦਾਂ ਹੱਸਦਾ ਹੁੰਦਾ ਇਹ?
ਹਾਂ,
ਕਹੋ ਬੈਠ।
ਨੱਕ ਦੇਖੀ ਕਿੱਡਾ ਸਾਲੇ ਦਾ।
ਕੀ ਹੋ ਗਿਆ?
ਮੈਂ ਨੱਕ ਦੇਖੀ ਕਿੱਡਾ, ਜਿੱਦਾਂ ਮੇਰੇ ਢਿੱਡ ਦਾ ਉਦਾਂ ਨੱਕ ਆ।
ਮੇਰਾ ਮੂੰਹ ਆ ਜਾਊਗਾ ਜਿੱਡਾ ਤੇਰਾ ਢਿੱਡ ਆ। ਹੂੰ। ਤੂੰ ਇੱਥੇ ਆ ਕੇ ਬਣਾਉਣੀ ਐ, ਉਹਦੀ ਬਣਾ ਲੈ।
ਮੈਂ ਤਾਂ ਬਣਾਉਣਾ ਰਹਿਣਾ, ਉਹਦੀ ਬਣਾ।
ਹਾਂ।
ਤੰਗ ਕਰਿਆ ਪਿਆ ਵਿਚਾਰਾ ਅੱਜ।
ਖਿਜੇ
ਆਪਦੀ ਉਹ ਬਣਾ ਲਾ ਓਏ।
ए चुप बे।
ਖਿਜਿਆ ਪਿਆ ਅੱਜ ਵਿਚਾਰਾ।
ਐ ਨਹੀਂ ਕੁਛ ਕਹਿੰਦੀ। ਅੱਗੇ ਨੂੰ ਹੋ ਜਾ, ਦੋਨੇ ਜਾਂਦੇ ਆ।
ਚਲੋ ਚੱਲ, ਚਲੋ ਚੱਲ।
ਹੋ ਚੱਲ, ਹੋ ਜਾ ਫਿਰ ਅੱਗੇ ਨੂੰ, ਦੋਨੇ ਜਾਂਦੇ ਆ। ਮੋਈ ਮੇਰੀ ਹੋ, ਚੱਲ ਅੱਗੇ ਨੂੰ ਹੋ ਜਾ।
ਕੀ ਤੂੰ ਹੀ ਬਹਿ ਜਾ ਓਏ।
ਕੀ ਪਿਆ ਦੇਖ ਲਾ। ਕੀ ਕਰੀਏ, ਮੁੜ ਮੁੜ ਯਾਦ ਆਵੇ ਪੰਜਾਬ ਦੀ, ਸਰੀ ਸਾਈਕਲ ਦੀ।
ਹਾਂ,
ਭਾਈ ਆ ਜਾ ਇੱਥੇ, ਬਹਿ ਜਾ। ਨਹੀਂ ਚੁੱਭਦਾ ਓ, ਸੁਣਦੀ ਨਹੀਂ, ਮਰ ਜਾਣੀ ਹੈ, ਸੁਣਦੀ ਨਹੀਂ। ਤੂਤਾ ਬਹੁਤ ਦੇਦਾ ਯਾਰ ਇਹ, ਪਤਾ ਨਹੀਂ ਗੱਗੀ ਡੋਨ
ਬਰੋਨੀ ਕਰ ਦਿੰਦਾ ਇਹ।
ਕਰਦਾ ਸੀ ਰਾਤ ਨੂੰ ਬਰੋਨੀ ਅੱਜ
ਕਦੋਂ
ਹੈ। ਕਰਦੀ ਤੇਰੀ ਬਰੋਨੀ।
ਉਹਨੇ ਚੱਕ ਕੇ ਮਾਰਨਾ ਹੁਣ ਕੁਛ।
ਸੁੱਤੇ ਪਏ ਠੰਡਾ ਠੰਡਾ ਪਾਣੀ ਪਾਉਣਾ ਇਹਦੇ ਵਿੱਚ, ਸੌਰੀ ਗਰਮ ਗਰਮ।
ਮੈਂ ਕਿਹਾ ਅੱਜ ਉਹਨੇ ਕੁਛ ਚੱਕ ਕੇ ਮਾਰਨਾ ਤੇਰੇ, ਖਿਜਾਇਆ ਪਿਆ ਪੂਰਾ।
ਖਿੱਚ ਗਿਆ ਹੋ ਹੈ, ਖਿੱਚ ਗਿਆ, ਬੋਲ ਨਹੀਂ। ਓ
ਖਿਜਾਤਾ ਮੁੰਡਾ ਉਹਦਾ।
ਉਹ ਠੀਕ ਆ, ਠੀਕ ਆ। ਉਹ
ਆਇਓ ਵੀ
ये बाबूराव का स्टाइल है, तू ले।
ਕਲਿਆਸ ਲੱਗੀ ਹੋਈ ਆ।
ਬੰਦੇ ਨੂੰ ਕਲਿਆਸ ਲੱਗਦੀ ਹੁੰਦੀ ਆ, ਜਨਾਨੀ ਨੂੰ ਥੋੜ੍ਹੀ ਲੱਗਦੀ ਹੁੰਦੀ ਆ।
ਉਹ ਸ਼ਰਟ ਤੇ ਲੱਗੀ ਹੋਈ।
ਨਾਲੇ ਕਿੰਨੀ ਵਾਰ ਕਿਹਾ ਦਾੜੀ ਬੰਨ ਕੇ ਆਇਆ ਕਰ, ਹਵਾ ਜੁੜਦੀ ਫਿਰਦੀ ਆ। ਤਿੰਨ ਸ਼ੈਂਪੂ ਲੱਗਦੇ ਨੇ ਦਾੜੀ ਨੂੰ ਇਹਦੇ।
ਤੇਰੀ ਨੂੰ ਤਾਂ ਫਿਰ ਅੱਠ ਲੱਗਦੇ ਹੋਣਗੇ।
ਦੇਖੀ ਖੜੇ ਬੰਦ ਹੁੰਦੇ। ਉਹ ਰੁਕ ਜਾ, ਉਰੇ ਨੂੰ ਆ ਜਾ।
ਨਾ, ਤੇਰੀ ਨੂੰ ਤਾਂ ਅੱਠ ਲੱਗਦੇ ਹੋਣਗੇ।
ਦੇ ਲਿਆ ਕਰ ਵਿੱਚ ਦੇ ਕੇ ਰੱਖਿਆ ਕਰ, ਉਹ ਲੈ ਕੇ ਰੱਖਿਆ ਕਰ ਸਿੰਮੂ ਵਾਂਗੂ।
ਟਾਟੀ ਟਾਟੀ।
ਢਾਡੀ ਢਾਡੀ ਦਵਾਂਗੇ ਨਾਲਾ। ਚੰਗਾ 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 ਚੰਗਾ, ਉਹ ਗੁੱਟ ਟੁੱਟ ਜੂ। ਰੱਬ ਨੇ ਦੋ ਹੀ ਦਿੱਤੇ ਨੇ, ਐਕਸਟਰਾ ਦਿੱਤਾ ਨਾਲ। ਇੱਥੇ ਤੈਨੂੰ ਦਰਿਆਈ ਘੋੜਾ ਮਿਲੂ ਇੱਕ, ਦਰਿਆਈ ਘੋੜਾ ਇੱਥੇ ਰਹਿੰਦਾ।
ਫੇਰ
ਹਾਂ, ਸਕੂਲ ਦੇ ਅੰਦਰ।
ਰਹੀ ਜਾ ਰਹੀ ਜਾ ਫਿਰ।
ਉਹ ਫੌਜੀ ਫੌਜੀ ਕਹਿੰਦੇ ਨੇ ਉਹਨੂੰ। ਜਗ੍ਹਾ ਦੇਖੀ, ਉਹਨਾਂ ਗਲ ਪੈਣਾ ਤੇਰੇ, ਜਿੱਕਣਾ ਤਾਂ ਬੁੜੇ ਵਾਲਾ ਹੁੰਦਾ। ਐਂ ਕਰਦਾ ਉਹ, ਜੇ ਅੰਦਰ ਵੜ ਜਾ ਨਾ, ਐਂ ਛਿੱਕਾ ਮਾਰਦਾ। ਸੁਣਾ ਦੇ ਕੋਈ, ਸੁਣਾ ਦੇ ਭਾਈ।
ਕੀ ਕਹੋ ਗੱਲ
ਨਹੀਂ ਉਹ ਪੂਰਾ ਹੋ ਜੂ।
ਤੋ ਤੂੰ ਤੇਰੇ ਕੋਈ ਡਾਇਲੋਗ ਸੁਣਾ ਦੇ।
ਕੋਈ ਡਾਇਲੌਗ ਸੁਣਾ ਦੇ ਕੋਈ ਤੈਨੂੰ।
ਓਏ ਛ- ਓਏ ਛੋਟੇ ਹੁੰਦੇ ਨਿੱਕੇ ਜੈਲਦਾਰ ਤੇ ਬਹੁਤ ਡਾਇਲੋਗ ਮਾਰਦਾ।
ਉਹ ਹਾਂ, ਉਹ ਪਈ ਆ ਸਾਡੇ ਕੋਲ ਵੀ।
ਤੇ ਪਾ ਦੇ।
ਇੱਕ ਸੁਣਾ ਦੇ ਨਾ, ਲਵਲੀ ਕੋਲ ਨੇ ਯਾਰ।
ਤੇ ਉਹ ਆਉਂਦੀ ਨੀ ਮੈਨੂੰ, ਆਉਂਦਾ ਹੀ ਨੀ ਮੈਨੂੰ, ਆਉਂਦਾ ਹੀ ਨੀ।
ਇੱਕ ਸੁਣਾ ਦੇ ਕੋਈ ਵੀ, ਉਹਦਾ ਸੁਣਾ ਦੇ ਲੱਸੀ ਵਾਲਾ, ਲੱਸੀ ਬੀਜੀ ਲੱਸੀ। ਤੇ ਤੂਤੇ ਦਾ ਸੁਣਾ ਦੇ ਕੋਈ।
ਉੱਤੇ ਦਾ ਵੀ ਨੀ ਆਉਂਦਾ।
ਬਰੌਨੀ ਕਰ ਦੇਣੀ, ਉਹ ਬਹੁਤ ਘੈਂਟ।
ਬਰੋਨੀ ਕਰ ਦੇਣੀ ਆ। ਕਹੀਂ ਤੇ ਕਹਿ ਦੇ ਤੇ ਤਾਂ ਹੀ ਤੈਨੂੰ ਆਉਂਦੇ ਉਹ ਚ ਲਵਾਂਗੇ ਗਾਣੇ ਚ,
ਹਾਂ। ਕਿਹੜੇ ਚ?
ਉਹਦੇ ਵਿੱਚ ਆਪਣੇ ਕਿਹੜਾ ਗਾਣਾ ਸੀ?
ਸਾਜਨ ਦੇ ਚ।
ਨਾ ਨਾ,
ਰਾਹੁਲ ਵਰਮੇ ਚ।
ਉਹ ਕਿਹੜਾ ਸੀ
ਰਾਹੁਲ ਵਰਮੇ ਚ।
ਨਾ,
ਸਾਜਨ ਦਾ।
ਮੇਰਾ
ਤੈਨੂੰ ਲੱਤਾਂ ਥੱਲੇ ਲੈਣਾ ਮਾਸ, ਸੱਚੀ ਗਾਣਾ, ਤੈਨੂੰ ਲੱਤਾਂ ਥੱਲੇ ਲੈਣਾ ਨਹੀਂ ਦਿਓਰਾ, ਭਾਬੀ ਤੇਰੀ ਝੋਟੀ ਵਰਗੀ।
ਆਉਂਦਾ ਨੀ।
ਉਹਨੇ ਲਿਖਿਆ ਇਹ
ਕੀ ਨੇ?
ਦਿਲਪ੍ਰੀਤ ਦਿਲਪ੍ਰੀਤ ਜੀ ਨੇ। ਹਵਾ ਕਿੰਨੀ ਘੰਟੇ ਚੱਲ ਪਈ ਨਾ?
ਹਾਂ।
ਹਨਾ ਹਵਾ
ਚੱਲੀ ਹੋਇਆ ਆਪਾਂ ਕੱਲ ਨੂੰ ਫਿਲਮ ਵੇਖਣ।
ਕਿੱਥੇ? ਚੱਲ ਚੱਲਾਂਗੇ, ਐਂ ਕਰਾਂਗੇ ਆਪਾਂ ਸਿਨੇਮੇ ਦੇ ਬਾਹਰ ਮੋਬਾਈਲ ਲੈ ਕੇ ਬਹਿ ਜਾਂਗੇ, ਉੱਥੇ ਫਿਲਮ ਦੇਖਾਂਗੇ। ਕੀ ਤਾਂ ਫਿਲਮ ਦੇਖਣੀ ਆ ਤੈਨੂੰ, ਫਿਲਮ ਦਿਖਾਵਾਂਗੇ ਤੈਨੂੰ, ਘਰ ਤੋਂ ਬਾਹਰ ਵੀ ਲੈ ਕੇ ਜਾਵਾਂਗੇ, ਅੰਦਰ ਨਹੀਂ ਬਿਠਾਉਣਾ ਆਪਾਂ ਬਾਹਰ। ਉੱਥੋਂ ਬਾਹਰ ਪੰਜ ਰੁਪਏ ਦੀ ਖਿੱਲਾ ਫੜ ਲੈਣੀ ਆ,
ਪੰਜ ਰੁਪਏ ਦੀ ਮੂੰਗਫਲੀ ਫੜ ਲਈ,
ਦਸ ਰੁਪਏ ਦੀ, ਹਾਂ ਪੰਜ ਰੁਪਏ ਦੀ ਮੂੰਗਫਲੀ। ਤੂੰ ਮੇਰੇ ਮੂੰਹ 'ਚ ਪਈ ਜਾਈਂ, ਤੂੰ ਮੇਰੇ ਮੂੰਹ 'ਚ ਖਲਾਈ ਜਾਈਂ, ਮੈਂ ਤੈਨੂੰ ਖਲਾਈ ਜਾਊਂਗਾ।
ਮਿਕਸ ਕਰਕੇ ਖਾਈ ਜਾਈ।
ਹਨੇਰਾ ਜਿਹਾ ਵੀ ਕਰ ਦਾਂਗੇ ਨਾਲੇ।
ਫਿਰ ਰਾਤ ਨੂੰ ਚੱਲਾਂਗੇ ਹਨਾ।
ਹਾਂ।
ਨਹੀਂ ਉਹਨਾਂ ਦੇ ਵਾਸ਼ਰੂਮ 'ਚ ਵੜ ਜਾਵਾਂਗੇ, ਹਨੇਰਾ ਹੁੰਦਾ ਹੀ ਉੱਥੇ। ਉੱਥੇ ਬਹਿ ਕੇ ਫਿਲਮ ਦੇਖਾਂਗੇ, ਨਾਲੇ ਖਾਵਾਂਗੇ। ਫਿਲਮ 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 ਕੋ ਕਿਆ ਨਾਮ ਦੂੰ, ਨਵੀਂ ਲੱਗੀ ਆ ਉਹਦੀ ਦਿਲਪ੍ਰੀਤ ਦੱਤ ਦੀ।
ਦੇਖੋ ਉਧਰ ਕੌਣ ਤੇਰੇ ਕੌਣ ਨਹੀਂ ਦੇਖਣ ਨੂੰ ਮਿਲਦੇ। ਆਹ ਕੀ ਨੇ?
ਆ ਲੈ।
ਉਹ ਚਿੜੀਆਂ ਝੁੰਡ ਜਾਂਦੀਆਂ।
ਉਹ ਚੀਰਿਆ ਬੇਟਾ ਜੀ, ਉਹ ਕੌਣ ਹੈ?
ਓਏ ਉਹਦੇ ਅੰਨੇ ਜਿਹਾ ਉਹ ਜਾਂਦੀਆਂ।
ਆ ਕਿਆ ਬੋਲ ਗਿਆ?
ਅੰਨਾ ਆ ਮੋਟਰਸਾਈਕਲ।
ਆਹੋ।
ਕੱਢ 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 ਛੇਤੀ। ਡਰਾਈਵਿੰਗ ਦੇਖੋ ਮੁੰਡੇ ਦੀ ਡਰਾਈਵਿੰਗ।
ਸਲਿੱਪੇ ਉਡਾ ਲਈ ਮੈਂ ਕਹਿੰਦਾ ਸੀ।
ਲੈ ਕਰ ਲੋ।
ਕਰ ਲਿਆ ਬੰਦ।
ਹੁਣ ਹੱਸੀ ਜਾਂਦਾ ਆ, ਦੰਦ ਵੀ ਕੱਢੀ ਜਾਂਦਾ ਹੁਣ। ਲੈ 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 ਲੈ, ਬਸ ਖੇਤਾਂ ਜਾਣਾ ਤਾਰ ਦੀ, ਅਸੀਂ ਨਹੀਂ ਬਹਿਣਾ ਪਿੱਛੇ
ਦੇਖੋ ਡਰਾਈਵਰ।
ਯਾਰ। ਐਵੇਂ ਨਾ ਨਰਕ ਦੀ ਟਿਕਟ ਲਗਾ ਦੀ ਸਾਡੀ।
ਬਹੁਤ
ਇਹਨੂੰ ਘਰਦਿਆਂ ਨੇ ਕਚੋਰੀਆਂ ਲਾ ਕੇ ਦਿੱਤੀਆਂ ਨੇ, ਇਹ ਫੋਕੇ ਬ੍ਰੈਡ ਖਾਈ ਜਾਂਦਾ। ਲੈ
ਨੂਨ ਮਿਰਚ ਠੀਕ ਹੈ ਜੀ। ਹਾਂਜੀ ਹਾਂਜੀ।
ਓਏ ਕਰਨ, ਇਹ ਬੰਦਾ ਕਿ ਪਜਾਮਾ?
ਹਾਂ ਹਾਂ। ਤੇ ਪਜਾਮੀ।
ਘਰਦਿਆਂ ਨੇ ਕਚੋਰੀਆਂ ਲਾ ਕੇ ਦਿੱਤੀਆਂ ਨੇ, ਇਹਨੂੰ ਬ੍ਰੈਡ ਖਾਈ ਜਾਂਦਾ ਸੁ- ਸੁੱਕੇ।
ਸੁੱਕੇ ਨੀ ਵੀਰੇ, ਗਿੱਲੇ ਨੇ।
ਲੈ ਹੱਦ ਆ। ਇੱਕ ਨੀ ਡਾਈਟ ਤੇ ਰਹਿ ਜਾਣਾ ਪੁੱਤ, ਖਾ ਲਾ, ਕੁਛ ਨਹੀਂ ਹੁੰਦਾਗਾ। ਸ਼ੇਰ ਬਣ, ਸ਼ੇਰ ਖਾ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो या मारो, और अगर तुम लोग नए हो तो सब्सक्राइब करो। वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।